ਅੱਜ ਮੰਡੇ, ਰੀਤ ਪੁੱਤ ਨੇ ਜਾਣਾ ਸੀ ਸਕੂਲ। ਚਾਹ ਬਣ ਚੁੱਕੀ ਸੀ ਆਪਣੀ ਤੇ ਇੱਧਰ ਮੈਂ ਰੀਤ ਨੂੰ ਟੈਸਟ ਯਾਦ ਕਰਾਉਣ ਡਈ ਸੀ। ਰੀਤ ਨੂੰ ਰਾਤ ਨੂੰ ਟੈਸਟ ਯਾਦ ਕਰਾਇਆ ਤੇ ਮੈਂ ਸੋਚਿਆ ਇੱਕ ਵਾਰੀ ਫੇਰ ਉਹਨੂੰ ਜਿਹੜਾ ਵਾ ਦੁਬਾਰਾ ਯਾਦ ਕਰਾ ਦਿੰਨੀ ਆ। ਨਾਲ ਦੀ ਨਾਲ ਚਾਹ ਵੀ ਪੀ ਲਈ ਤੇ ਇੱਧਰ ਕਰਟਨ ਵਾਸ਼ ਕਰਨ ਲਈ ਵਾਸ਼ਿੰਗ ਮਸ਼ੀਨ ਲਾ ਦਿੱਤੀ। ਰੀਤ ਦਾ ਬ੍ਰੇਕਫਾਸਟ, ਲੰਚ ਰੈਡੀ ਕੀਤਾ ਤੇ ਰੀਤ ਹੋਣੀ ਰੈਡੀ ਹੋ ਕੇ ਚਲੇ ਗਏ ਸਕੂਲ। ਇੱਧਰ ਮੈਂ ਜਿਹੜੇ ਛੋਟੇ ਕੱਪੜੇ ਪਹਿਲਾਂ ਵਾਸ਼ ਕੀਤੇ ਸੀ, ਉਹ ਪਾ ਦਿੱਤੇ ਸੀ ਸੁੱਕਣ ਲਈ। ਰੀਤ ਪੁੱਤ ਲੰਚ ਵਿੱਚ ਰੋਟੀ ਦਾਲ ਲੈ ਕੇ ਗਏ, ਆਣ ਕੇ ਦੇਖੋ ਕੀ ਡਿਮਾਂਡ ਕਰਦੇ ਖਾਣ ਲਈ। ਇੱਧਰ ਮੈਂ ਕਰਟਨ ਜਿਹੜੇ ਵਾਸ਼ ਕਰਕੇ ਪਾ ਦਿੱਤੇ ਆ, ਕੁਝ ਛੱਤ ਉੱਪਰ ਸੁੱਕਣ ਲਈ ਤੇ ਕੁਝ ਵਾਸ਼ ਹੋਣ ਡੇ ਨੇ ਅਜੇ। ਇੱਧਰ ਮੈਂ ਬੈੱਡ ਸ਼ੀਟ ਵੀ ਚੇਂਜ ਕੀਤੀ ਵੀ ਇਹਨੂੰ ਵੀ ਨਾਲ ਹੀ ਵਾਸ਼ ਕਰ ਲੈਂਦੇ ਹਾਂ। ਫਿਰ ਮੈਂ ਇੱਧਰ ਲਗਾਉਣ ਡਈ ਸੀ ਝਾੜੂ, ਡਸਟਿੰਗ ਕਲੀਨਿੰਗ ਕੀਤੀ, ਪੋਚੇ ਵਗੈਰਾ ਲਗਾ ਦਿੱਤੇ। ਝਾੜੂ ਲਗਾਉਣ ਤੋਂ ਬਾਅਦ ਵਿੱਚ ਫਿਰ ਫਰੈਸ਼ ਹੋ ਕੇ ਦਾ ਦੁੱਧ ਗਰਮ ਕਰਨ ਲਈ ਰੱਖਿਆ ਤੇ ਓਨੀ ਦੇਰ ਤੱਕ ਰੀਤ ਪੁੱਤ ਸਕੂਲ ਤੋਂ ਆ ਚੁੱਕੀ ਹੈ ਤੇ ਮੈਂ ਹੈ ਰੀਤ ਪੁੱਤ ਨੂੰ ਵੀ ਹੁਣ ਤੁਸੀਂ ਕੀ ਖਾਓਗੇ? ਤੇ ਰੀਤ ਪੁੱਤ ਕਹਿੰਦੇ ਵੀ ਮੈਂ ਅੱਜ ਖਾਣਾ ਵਾ ਪੋਹਾ, ਪੋਹਾ ਬਣਾ ਦਿਓ। ਪੋਹਾ ਬਣਾਉਣ ਲਈ ਮੈਂ ਪਿਆਜ਼ ਚੋਪ ਕਰਕੇ, ਟਮਾਟਰ ਚੋਪ ਕਰ ਲਏ ਤੇ ਤੜਕਾ ਫਰਾਈ ਹੋਣ ਲਈ ਰੱਖ ਦਿੱਤਾ ਤੇ ਨਾਲ ਹੀ ਹਰੇ ਮਟਰ ਤੜਕੇ ਦੇ ਐਡ ਕਰ ਲਏ। ਉਸ ਤੋਂ ਬਾਅਦ ਜੋ ਪੋਹਾ ਬਣ ਕੇ ਰੈਡੀ ਹੋਇਆ, ਫਿਰ ਡਰਾਈ ਰੋਸਟ ਕੀਤੀ ਹੋਈ ਮੂੰਗਫਲੀ ਐਡ ਕੀਤੀ। ਚਾਹ ਵੀ ਬਣ ਕੇ ਨਾਲ ਰੈਡੀ ਸੀ। ਸਭ ਨੇ ਖਾਧਾ ਪੋਹਾ, ਚਾਹ ਪੀਤੀ, ਰੀਤ ਪੁੱਤ ਨੇ ਨਾਲ ਦੁੱਧ ਪੀਤਾ। ਫਿਰ ਮੈਂ ਤੇ ਰੀਤ ਪੁੱਤ ਨੇ ਛੱਤ ਤੋਂ ਢੇਰ ਸਾਰੇ ਜਿਹੜੇ ਕਰਟਨ ਵਾਸ਼ ਕਰਕੇ ਮੈਂ ਸੁੱਕਣ ਲਈ ਪਾਏ ਸੀ, ਉਹ ਸੁੱਕ ਚੁੱਕੇ ਸੀ। ਉਹਨਾਂ ਨੂੰ ਛੱਤ ਉੱਪਰੋਂ ਲੈਣ ਗਏ ਤੇ ਮੈਂ ਸੋਚਿਆ ਇੱਦਾਂ ਗੱਲ ਨਹੀਂ ਬਣਨੀ, ਬਾਰ-ਬਾਰ ਲੈ ਕੇ ਆਵਾਂਗੇ ਛੱਤ ਉੱਪਰੋਂ ਤੇ ਥੱਕ ਜਾਣਾ ਬਹੁਤ ਜ਼ਿਆਦਾ, ਤੇ ਇਹਨੂੰ ਫੋਲਡਿੰਗ ਉੱਪਰ ਸੁੱਟ ਦਿੰਦੇ ਹਾਂ। ਸਾਰੇ ਕਰਟਨ ਅਸੀਂ ਵਿਹੜੇ ਵਿੱਚ ਫੋਲਡਿੰਗ ਦੇ ਉੱਤੇ ਸੁੱਟ ਦਿੱਤੇ। ਫਿਰ ਮੈਂ ਆਣ ਕੇ ਨੀਚੇ ਫੋਲਡ ਕਰ ਲਏ। ਫਿਰ ਸਾਰੇ ਕਰਟਨ ਫੋਲਡ ਕਰਨ ਤੋਂ ਬਾਅਦ ਵਿੱਚ ਵੱਡਾ ਪਾਣੀ ਦਾ ਗਲਾਸ ਪੀਤਾ ਤੇ ਚੈਨ ਦਾ ਸਾਹ ਲਿਆ।